ਆ ਮਸਲਾ ਕੋਈ ਲੁਕਿਆ ਨਹੀਂ, ਜਿਹਨੂੰ ਕਹਿੰਦੇ ਨੇ ਡੇ ਲਾਈਟ ਰੋਬਰੀ, ਦਿਨ ਦਿਹਾੜੇ ਡਾਕਾ ਹੈ। ਆ ਕੋਈ ਚੋਰੀ ਨਹੀਂ ਕਰ ਰਹੇ। ਹੁਣ ਤਾਈਂ ਤਾਂ ਇਹ ਜੇਬ ਕਤਰੇ ਤੋਂ ਚਾਲੂ ਹੋਇਆ ਸੀਗਾ ਕੰਮ, ਉਹਦੇ ਬਾਅਦ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਗਏ, ਇਹਨਾਂ ਨੇ ਚੋਰੀਆਂ ਚਾਲੂ ਕਰਤੀਆਂ ਤੇ ਹੁਣ ਜਦੋਂ ਇਹਨਾਂ ਦਾ ਟਾਈਮ ਨਜ਼ਦੀਕ ਆ ਗਿਆ ਬਿਸਤਰਾ ਗੋਲ ਕਰਨ ਦਾ ਆਮ ਆਦਮੀ ਪਾਰਟੀ ਦਾ, ਉਸ ਸਮੇਂ ਇਹਨਾਂ ਨੂੰ ਪੰਜਾਬ ਨੂੰ ਦਿਨ ਦਿਹਾੜੇ ਲੁੱਟਣ ਦਾ ਇੱਕ ਬਹੁਤ ਹੀ ਕੋਝੀ ਸਕੀਮ ਬਣਾਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰੇਕ ਵੱਡੇ ਸ਼ਹਿਰ ਦੇ, ਈਵਨ ਛੋਟੇ ਸ਼ਹਿਰਾਂ ਤਾਈਂ ਇਹਨਾਂ ਨੇ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਕੰਮ ਚਾਲੂ ਕੀਤਾ ਬਾਂਹ ਮਰੋੜ ਕੇ। ਜਿਹੜੀ ਲੈਂਡ ਐਕੁਜੀਸ਼ਨ ਐਕਟ ਹੈ 2013 ਦਾ, ਉਹਦੇ ਤਹਿਤ ਬਿਨਾਂ 80% ਕਿਸਾਨਾਂ ਦੀ ਸਹਿਮਤੀ ਦੇ ਲੈਂਡ ਨਹੀਂ ਐਕਵਾਇਰ ਕੀਤੀ ਜਾ ਸਕਦੀ। ਇਹਨਾਂ ਨੇ ਪੁਰਾਣੇ ਕਾਨੂੰਨ ਦਾ ਫਾਇਦਾ ਉਠਾ ਕੇ ਆ ਜਿਹੜਾ 2013 ਨੂੰ ਮਰੋੜ ਕੇ, ਜਿਹੜਾ ਇਹਦੇ ਨਾਲ ਕੋਈ ਮੇਲ ਹੀ ਨਹੀਂ ਹੁੰਦਾ। 2013 ਦਾ ਜਿਹੜਾ ਕਾਨੂੰਨ ਹੈ ਉਹ ਸਪਸ਼ਟ ਕਹਿੰਦਾ ਹੈ ਵੀ ਕਿਸਾਨਾਂ ਦੀ ਜ਼ਮੀਨ ਅਗਰ ਐਕਵਾਇਰ ਕਰਨ ਦੀ ਨੌਬਤ ਆਉਂਦੀ ਹੈ ਤੇ ਸਿਰਫ ਤੇ ਸਿਰਫ ਹਾਈਵੇ ਵਾਸਤੇ ਜਾਂ ਦੇਸ਼ ਦੀ ਸੁਰੱਖਿਆ ਵਾਸਤੇ ਸਿਕਿਉਰਿਟੀ ਐਂਗਲ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਹੈ। ਉਹਦੇ ਬਿਲਕੁਲ ਖਿਲਾਫ ਚੱਲ ਕੇ ਇਹਨਾਂ ਨੇ ਜਿਹੜਾ ਇਹਦੇ ਵਿੱਚ ਤਰਮੀਮ ਕੀਤੀ ਹੈ, ਜਿਹੜਾ ਆਪਣਾ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ 2025 ਵਾਲੀ, ਆਹ ਟੋਟਲੀ ਇਲੀਗਲ ਹੈ, ਗੈਰ ਸੰਵਿਧਾਨਕ ਹੈ, ਨਿਰਾ ਹੀ ਧੱਕਾ ਹੈ, ਕਾਨੂੰਨ ਦੇ ਦਾਇਰੇ ਚੋਂ ਬਾਹਰ ਹੈ। ਇਹਨੂੰ ਸਾਰੇ ਨੂੰ ਅਸੀਂ ਕੋਰਟ ਦੇ ਅੰਦਰ ਵੀ ਚੈਲੰਜ ਕਰਾਂਗੇ। ਸਿੱਧੂ ਸਾਹਿਬ, ਇਹਨਾਂ ਨੇ ਅਸੀਂ ਆਲਰੇਡੀ ਖਰੜਾ ਤਿਆਰ ਕਰ ਰੱਖਿਆ। ਇਹ ਸਾਰੇ ਪਿੰਡਾਂ ਦਾ ਦੌਰਾ ਇਸ ਇਲੈਕਸ਼ਨ ਦੇ ਦੌਰਾਨ ਤਰੁਣ ਚੁੱਘ ਜੀ ਨੇ ਸਾਰੇ ਕਿਸਾਨਾਂ ਨਾਲ ਮਿਲ ਕੇ, ਸਾਰੇ ਸਾਡੇ ਕਿਸਾਨ ਭਰਾ ਨਾਲ ਆਏ ਆ ਜਿਹੜੇ ਲੁਧਿਆਣੇ ਦੇ ਪ੍ਰਭਾਵਿਤ ਹੈ, ਉਹਨਾਂ ਕਿਸਾਨਾਂ ਦੇ 35 ਪਿੰਡਾਂ ਦੇ ਵਿੱਚ 22 ਪਿੰਡਾਂ ਦੇ ਐਫੀਡੇਵਿਟ ਅਸੀਂ ਅੱਜ ਲਗਾ ਕੇ ਉੱਥੇ ਪੰਚਾਇਤਾਂ ਦੇ ਮਤੇ ਜਿਹੜੇ ਪਵਾ ਕੇ ਦਿੱਤੇ ਆ। ਨਾਲ 600 ਤੋਂ ਜ਼ਿਆਦਾ, 625 ਕਿਸਾਨਾਂ ਦੇ ਕਰੀਬਨ ਇਹਦੇ ਵਿੱਚ ਐਫੀਡੇਵਿਟ ਲੱਗੇ ਆ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪਿੰਡ ਦਾ ਨਾਂ। ਉਸ ਤੋਂ ਵੀ ਵੱਡੀ ਦੇਖੋ ਵਿਡੰਬਨਾ, ਬਾਕੀ ਟੈਕਨੀਕਲ ਗੱਲਾਂ ਤਰੁਣ ਚੁੱਘ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ, ਸਿੱਧੂ ਸਾਹਿਬ ਨੂੰ ਮੈਂ ਕਹੂੰਗਾ ਵੀ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਵੀ ਦੱਸਣਗੇ। ਪਰ ਸਭ ਤੋਂ ਵੱਡੀ ਗੱਲ ਹੈ, ਸ਼ਹੀਦਾਂ ਨੂੰ ਜਿਹੜੀ ਜ਼ਮੀਨ ਅਲਾਟ ਹੋਈ ਸੀ, ਜਿਹੜੀ ਫੌਜ ਦੇ ਵਿੱਚ ਸ਼ਹੀਦ ਹੋਏ ਸੀਗੇ, ਫੌਜ ਨੇ ਜਿੱਥੇ ਉਹਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ। ਆਇਓ ਸਾਹਿਬ, ਰਛਪਾਲ ਸਿੰਘ ਪਿੰਡ ਦੇ ਕਿੱਧਰ ਗਏ? ਆਇਓ ਸਾਹਿਬ, ਸਰਜੀਤ ਜੀ, ਆਹ ਪਿੰਡ ਇਹਨਾਂ ਦੇ ਸ਼ਹੀਦਾਂ ਦੇ ਨਾਂ ਤੇ ਬਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਤੇ ਅੱਜ ਹਾਂਜੀ ਇਹਨਾਂ ਦੇ ਤਾਇਆ ਜੀ ਦੇ ਜਿਹੜੇ ਸ਼ਹੀਦ ਸੀ, ਉਹਨਾਂ ਦੇ ਨਾਂ ਤੇ, ਸਰਦਾਰ ਰਿਸ਼ਪਾਲ ਸਿੰਘ ਦੇ ਨਾਮ ਦੇ ਉੱਤੇ ਜਿਹੜਾ ਪਿੰਡ ਵਸਦਾ, ਉਹਦੀ ਜ਼ਮੀਨ ਵੀ ਇਹਨਾਂ ਨੇ ਐਕਵਾਇਰ ਕਰਕੇ ਜਿਹੜੇ ਨੋਟੀਫਿਕੇਸ਼ਨ ਦਿੱਤੀ ਹੈ। ਕਹਿੰਦੇ ਆ ਕਿਸਾਨ ਦੀ ਸਹਿਮਤੀ ਨਾਲ ਸਾਰਾ ਕੁਝ ਹੋਊਗਾ। ਕੋਈ ਸਹਿਮਤੀ ਨਹੀਂ। ਜਿਹੜਿਆਂ ਦੇ ਖਸਰੇ ਨੰਬਰ ਮੈਂ ਬਾਰ-ਬਾਰ ਦੁਹਰਾ ਰਿਹਾ, ਪਹਿਲਾਂ ਵੀ ਕਿਹਾ, ਅੱਜ ਫੇਰ ਤੁਹਾਡਾ ਮੈਂ ਫਾਇਦਾ ਉਠਾ ਕੇ ਪੰਜਾਬ ਦੇ ਲੋਕਾਂ ਨੂੰ ਆਗਾਹ ਕਰਨਾ ਚਾਹੁੰਦਾ। ਜਿਹੜੇ ਖਸਰੇ ਨੰਬਰ ਸਰਕਾਰ ਨੇ ਨੋਟੀਫਾਈ ਇਸ 'ਚ ਪਾਤੇ ਅਖਬਾਰ 'ਚ, ਉਸ ਜ਼ਮੀਨ ਨੂੰ ਨਾ ਤਾਂ ਕੋਈ ਗਹਿਣੇ ਰੱਖ ਸਕਦਾ, ਨਾ ਕੋਈ ਵੇਚ ਸਕਦਾ, ਨਾ ਉਹਦੀ ਰਜਿਸਟਰੀ ਹੋ ਸਕਦੀ ਹੈ, ਨਾ ਉਹ ਤੇ ਖੇਤੀ ਹੋ ਸਕਦੀ ਹੈ। ਉਹਦੇ ਵਿੱਚ ਸਾਰੀ ਮਲਕੀਅਤ ਜਿਹੜੀ ਹੈ, ਕਾਗਜ਼ਾਂ 'ਚ ਤਾਂ ਕਿਸਾਨ ਬੋਲਦਾ ਵੀ ਉਹਦੇ ਨਾਮ ਜ਼ਮੀਨ ਖੜੀ ਹੈ, ਪਰ ਉਹ ਸਾਰੀ ਮਲਕੀਅਤ ਸਰਕਾਰ ਨੇ ਆਪਣੇ ਕੋਲ ਲੈ ਲਈ। ਸਰਕਾਰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਸਕੀਮ ਬਣਾ ਰਹੀ ਹੈ, ਚੁੱਘ ਸਾਹਿਬ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ। ਅੱਜ ਲੁਧਿਆਣੇ ਦੀ ਆਬਾਦੀ ਕਿੰਨੀ ਹੈ? 40 ਲੱਖ ਲੁਧਿਆਣੇ ਦੀ ਆਬਾਦੀ ਹੈ ਅੱਜ ਸਾਰੇ ਸ਼ਹਿਰ ਦੀ, ਤੇ ਪਿਛਲੇ 60 ਸਾਲਾਂ ਦੇ ਅੰਦਰ ਸਿਰਫ ਤੇ ਸਿਰਫ 6000 ਏਕੜ ਰਕਬਾ ਜਿਹੜਾ ਹੈ ਉਹ ਇਸ ਅਰਬਨਾਈਜੇਸ਼ਨ ਦੇ ਹੇਠ ਆਇਆ। 2000 ਸਰਕਾਰ ਨੇ ਐਕਵਾਇਰ ਕਰਕੇ ਬਣਾਈ, 4000 ਏਕੜ ਪ੍ਰਾਈਵੇਟ ਬਿਲਡਰਾਂ ਨੇ ਬਣਾਈ ਹੈ। ਹੁਣ ਇਹਨਾਂ ਨੇ ਉਸ ਤੋਂ 6 ਗੁਣਾ, 6 ਗੁਣਾ ਉਸ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈ ਲੈ ਕੇ ਐਕਵਾਇਰ ਕਰਕੇ, ਆਹ ਤਾਂ ਮੈਨੂੰ ਲੱਗਦਾ 200 ਸਾਲ ਵੀ, ਪਲੀਜ਼ 500 ਸਾਲ ਕਿੰਨਾ ਹੀ ਕਹਿ ਲਓ ਜੀ, ਸਿਰਫ ਤੇ ਸਿਰਫ ਬਾਂਹ ਮਰੋੜ ਕੇ ਕਿਸਾਨਾਂ ਤੋਂ ਜ਼ਮੀਨ ਐਕਵਾਇਰ ਕਰਨ ਦਾ, ਉਸ ਜ਼ਮੀਨ ਨੂੰ ਔਣੇ ਪੌਣੇ ਭਾਵ ਦੇ ਵਿੱਚ ਵੱਡੇ ਡਿਵੈਲਪਰਾਂ ਨੂੰ ਵੇਚਣ ਦਾ ਇੱਕ ਜਿਹੜਾ ਕੋਝੀ ਸਕੀਮ ਬਣਾਈ ਹੈ। ਅਸੀਂ ਚੁੱਘ ਸਾਹਿਬ ਨੇ ਦਿੱਲੀਓਂ ਆ ਕੇ ਕਿਸਾਨਾਂ ਨੂੰ ਉੱਥੇ ਭਰੋਸਾ ਦਿਵਾਇਆ, ਬੀਜੇਪੀ ਪਾਰਟੀ ਕਦੇ ਵੀ ਇਹਨਾਂ ਦੇ ਗਲਤ ਮਨਸੂਬੇ ਕਾਮਯਾਬ ਨਹੀਂ ਹੋਣ ਦੇਊਗੀ। ਤੇ ਇੱਥੇ ਅਸੀਂ ਇਹਦੇ ਵਿੱਚ ਜਿਹੜਾ ਵੀ ਕੋਈ ਜਿਹਨੂੰ ਬਾਹਲੇ ਪੈਸਿਆਂ ਦਾ ਲਾਲਚ ਹੈ, ਕੋਈ ਇਹਨਾਂ ਦੇ ਪਿੱਠੂ ਕੋਈ ਆ ਕੇ ਰੀਅਲ ਸਟੇਟ ਡਿਵੈਲਪਰ ਵਾਲਾ ਹੱਥ ਪਾਊਗਾ, ਉਹਨੂੰ ਅੱਜ ਹੀ ਇੱਥੇ ਚੇਤਾਵਨੀ ਦੇਣ ਲੱਗੇ ਹਾਂ, ਸੋਚ ਸਮਝ ਕੇ ਹੱਥ ਪਾਇਓ। ਕਿਸੇ ਨੇ ਤੁਹਾਨੂੰ ਆ ਜ਼ਮੀਨ ਕਿਸਾਨਾਂ ਦੀ ਨਹੀਂ ਲੈਣ ਦੇਣੀ। ਬਾਅਦ 'ਚ ਤੁਸੀਂ ਕੋਰਟਾਂ 'ਚ ਧੱਕੇ ਖਾਂਦੇ ਫਿਰੋਗੇ, ਕਿਉਂਕਿ ਸਰਕਾਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ, ਇਹ ਤੇ ਇਹਨਾਂ ਦੇ ਭਾਈਵਾਲ ਕਾਂਗਰਸ ਪਾਰਟੀ ਦੋਨਾਂ ਨੂੰ ਇੱਥੋਂ ਬਿਸਤਰਾ ਗੋਲ ਕਰਨ ਦਾ ਸਮਾਂ ਲੋਕਾਂ ਨੇ ਮਨ ਬਣਾ ਰੱਖਿਆ। ਤੇ ਮੈਂ ਫੇਰ ਦੁਹਰਾਊਂਗਾ, ਤੁਸੀਂ ਕਹੋਗੇ ਜਾਖੜ ਤਾਂ ਮਗਰ ਕਾਂਗਰਸ ਦੇ ਮਗਰ ਪਿਆ, ਇਹਨਾਂ ਦੇ ਕਰਮ ਖੋਟੇ ਹੈ ਸਾਹਿਬ। ਆ 2013 ਦਾ ਜਿਹੜਾ ਐਕੁਜੀਸ਼ਨ ਵਾਲਾ ਕਾਨੂੰਨ ਹੈ, ਕੌਣ ਲੈ ਕੇ ਆਇਆ ਸੀਗਾ? ਇਹ ਭੁੱਲ ਗਏ ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ, ਇਹ ਭੁੱਲ ਗਏ ਕਾਂਗਰਸ ਜਿਹੜੇ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਆ, ਅੱਜ ਤਾਈਂ ਚੂੰ ਨਹੀਂ ਨਿਕਲੀ ਉਹਨਾਂ ਦੀ।
ਆਵਾਜ਼ ਨਹੀਂ ਨਿਕਲਦੀ, ਗੋਡੇ ਟੇਕ ਰੱਖੇ ਹੈ, ਭਾਈਵਾਲ ਹੈ ਜਿਹੜੇ ਸੋ ਕਾਲਡ ਕੇਜਰੀਵਾਲ ਸਾਹਿਬ ਦਾਅਵੇ ਮਾਰੀ ਜਾਂਦੇ ਆ ਵੀ ਹੁਣ ਸਾਡਾ ਤਾਂ ਕੋਈ ਇਹਨਾਂ ਨਾਲ ਸਮਝੌਤਾ ਨਹੀਂ। ਇਹਨਾਂ ਦਾ ਸਮਝੌਤਾ, ਇਹਨਾਂ ਨੇ ਗਿੱਟੇ ਫੜ ਰੱਖੇ ਸਭ। ਸਮਝੌਤਾ ਤਾਂ ਬਰਾਬਰੀ ਨਾਲ ਹੁੰਦਾ ਹੈ। ਆ ਪੰਜਾਬ ਕਾਂਗਰਸ ਗੋਡਿਆਂ 'ਚ ਡਿੱਗੀ ਫਿਰਦੀ ਹੈ, ਇਸ ਕਰਕੇ ਕੋਈ ਸਮਝੌਤਾ ਨਹੀਂ। ਇਹਦੇ ਕਿਸਾਨਾਂ ਦੀ ਜ਼ਮੀਨ ਤੇ ਪਹਿਰਾ ਬੀਜੇਪੀ ਦੇਊਗੀ ਸਾਹਿਬ।
ਬਿਲਕੁਲ।
ਤੇ ਕਿਸੇ ਨੂੰ ਹੱਥ ਨਹੀਂ ਲਾਣ ਦਿੰਦੇ। ਤੁਸੀਂ ਠੋਕ ਕੇ ਕਹਿ ਸਕਦੇ ਹੋ ਸਿੱਧੂ ਸਾਹਿਬ।
ਜੀ ਸਰ।
ਤੇ ਮਾਨ ਸਾਹਿਬ, ਤੁਸੀਂ ਪਾਰਟੀ ਦੇ ਪ੍ਰਧਾਨ ਹੋ ਤੇ ਲੁਧਿਆਣੇ ਦੇ, ਇਕੱਲੇ ਲੁਧਿਆਣੇ ਦੇ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਅੱਜ ਇੱਥੋਂ ਸੁਨੇਹਾ ਲਾਣ ਲੱਗੇ ਆ। ਆ ਸਿਰਫ 1.5 ਸਾਲ ਦੀ ਗੱਲ ਹੈ ਸਾਥੀਓ, ਆ ਜ਼ਮੀਨ ਕਿਤੇ ਨਹੀਂ ਜਾਣ ਦਿੰਦੇ ਤੁਹਾਡੀ। ਹੌਸਲਾ ਰੱਖੋ, ਕਿਤੇ ਨਹੀਂ ਜਾਣ ਦਿੰਦੀ ਬੀਜੇਪੀ ਪਾਰਟੀ। ਜੋ।